ਮਾਤਾ ਰਣਜੀਤ ਕੌਰ ਰੋਸ਼ਾ ਪਰਿਵਾਰ, ਵੱਖ-ਵੱਖ ਸਿਆਸੀ ਪਾਰਟੀਆਂ, ਵੱਖ-ਵੱਖ ਮੰਤਰੀ ਪਹੁੰਚੇ ਨੇ, ਵਿਧਾਇਕ ਸਾਹਿਬ ਪਹੁੰਚੇ ਨੇ, ਸਮਾਜ ਸੇਵੀ ਪਹੁੰਚੇ ਨੇ, ਜਥੇਬੰਦੀਆਂ ਪਹੁੰਚੀਆਂ ਨੇ। ਅੰਤਮ ਅਰਦਾਸ ਤੇ ਕਾਫੀ ਚਿਹਰੇ ਨੇ। ਮੈਂ ਲਾਈਵ ਵੀ ਤੁਹਾਡੇ ਨਾਲ ਹੋਇਆ ਸੀ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ।
ਜੁੜ ਬੈਠੀ ਸਾਧ ਸੰਗਤ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਫਰਮਾਨ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਅਸਲੀ ਮਨੋਰਥ ਤਾਂ ਪਰਮਾਤਮਾ ਦੇ ਵਿੱਚ ਪਰਮਾਤਮਾ ਹੀ ਹੋਣਾ। ਬਾਕੀ ਜ਼ਿੰਦਗੀ ਦੇ ਕਾਰ ਵਿਹਾਰ ਨੇ, ਉਹਨਾਂ ਤੋਂ ਕਦੇ ਭੱਜਿਆ ਨਹੀਂ ਜਾ ਸਕਦਾ, ਕਿਉਂਕਿ ਕੋਈ ਵੀ ਇਨਸਾਨ ਪੂਰਾ, ਆਪਾਂ ਕਹਿੰਦੇ ਹਾਂ ਇਨਸਾਨ ਦੀ ਜਦ ਮ੍ਰਿਤੂ ਹੁੰਦੀ ਹੈ, ਆਪਾਂ ਕਹਿੰਦੇ ਹਾਂ ਇਨਸਾਨ ਪੂਰਾ ਹੋ ਗਿਆ। ਕੌਣ ਪੂਰਾ ਹੁੰਦਾ ਹੈ ਜੀ? ਪੂਰਾ ਉਹ ਹੁੰਦਾ ਹੈ, ਅਰਥ ਧਰਮ ਕਾਮ ਮੋਕਸ਼ ਕਾ ਦਾਤਾ, ਗੁਰਬਾਣੀ ਕਹਿੰਦੀ ਹੈ, ਪੂਰੀ ਭਈ ਸਿਮਰ ਸਿਮਰ ਵਿਧਾਤਾ। ਪੂਰਾ ਇਨਸਾਨ ਉਹ ਹੁੰਦਾ ਹੈ ਜਿਹੜਾ ਸਮਾਜਿਕ ਤੌਰ ਤੇ ਤੇ ਰੂਹਾਨੀ ਤੌਰ ਤੇ ਪੂਰਿਆ ਹੋਇਆ ਹੋਵੇ। ਅੱਜ ਅਸੀਂ ਸਾਰੇ ਜਣੇ ਸਵਰਗਵਾਸੀ ਮਾਤਾ ਰਣਜੀਤ ਕੌਰ ਜੀ, ਜੋ ਸਵਰਗਵਾਸੀ ਸਰਦਾਰ ਹਰਮਿੰਦਰ ਸਿੰਘ ਜੀ ਰੋਸ਼ਾ ਸਾਹਿਬ ਦੇ ਸੁਪਤਨੀ ਸਨ। ਮੋਟੀ ਗੱਲ ਨਹੀਂ ਹੁੰਦੀ, ਇਹ ਤਾਂ ਜਿਹਦੇ ਨਾਲ ਬੀਤਦੀ ਹੈ, ਜਿਸ ਤਨ ਲਾਗੇ ਸੋ ਤਨ ਜਾਣੇ। ਤਾਂ ਨਹੀਂ, ਬਾਕੀ ਤਾਂ ਗੱਲਾਂ ਹੀ ਨੇ। ਆਪਾਂ ਵੀ ਕਿੰਨੀ ਦੇਰ ਦੁੱਖ ਵੰਡਾ ਲਾਂਗੇ ਜੀ, ਦੋ ਘੜੀ, 2 ਘੰਟੇ, 2 ਦਿਨ, ਪਰ ਅਖੀਰ ਨੂੰ ਜਿਹੜਾ ਲਾਸ ਹੋਇਆ, ਜਿਹੜਾ ਘਾਟਾ ਪਿਆ, ਉਹ ਇਸ ਪਰਿਵਾਰ ਬੜਾ ਆਪਣੀ ਪਾਰਟੀ ਦੇ ਵਿੱਚ ਉੱਚਾ ਕੱਦ ਰੱਖਦੇ ਨੇ ਔਰ ਸਮਾਜ ਦੇ ਵਿੱਚ ਬੜਾ ਉੱਚਾ ਕੱਦ ਰੱਖਦੇ ਨੇ।
ਲਗਾਤਾਰ ਪਿਛਲੇ ਕਿੰਨੇ ਸਾਲਾਂ ਤੋਂ ਮਿਊਨਿਸਪਲ ਕਾਉਂਸਲਰ ਦੀ ਸੇਵਾ ਕਰਦੇ ਆ ਰਹੇ ਨੇ।
ਸਤਿਕਾਰਯੋਗ ਮਾਤਾ ਰਣਜੀਤ ਕੌਰ ਰੋਸ਼ਾ ਜੀ ਦੀ ਅੰਤਿਮ ਅਰਦਾਸ ਜੁੜ ਬੈਠੀ ਸਾਧ ਸੰਗਤ ਜੀ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ ਜੋ ਬਾਲੂ ਕੀ ਪੀਤ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਗੁਰੂ ਸਾਹਿਬ ਨੇ ਬਹੁਤ ਸਾਰੀਆਂ ਉਦਾਹਰਨਾਂ ਦੇ ਕੇ ਸਾਨੂੰ ਇਹ ਸਮਝਾਉਣਾ ਕੀਤਾ ਹੈ ਕਿ ਜੋ ਸਾਡਾ ਇਹ ਜੀਵਨ ਹੈ, ਇਹ ਰੇਤ ਦੀ ਕੰਧ ਵਰਗਾ ਹੈ, ਸੁਪਨੇ ਦੀ ਨਿਆਈ ਹੈ। ਬਹੁਤ ਸਾਰੇ ਗੁਰਬਾਣੀ 'ਚ ਸਾਨੂੰ ਸਿੱਖਿਆਵਾਂ ਦਿੱਤੀਆਂ ਗਈਆਂ ਨੇ, ਪਰ ਮਨ ਦਾ ਠਹਿਰਾਓ ਨਹੀਂ ਆਉਂਦਾ ਜਦੋਂ ਆਪਣਾ ਕੋਈ ਚਲਿਆ ਜਾਂਦਾ। ਮਨ ਨੂੰ ਢਾਰਸ ਨਹੀਂ ਮਿਲਦੀ, ਕਿਉਂਕਿ ਬਾਰ-ਬਾਰ ਮਨ 'ਚੋਂ ਭੁੱਬ ਨਿਕਲਦੀ ਹੈ, ਦਿਲ 'ਚੋਂ ਭੁੱਬ ਨਿਕਲਦੀ ਹੈ। ਵਧੀਆ ਤਰੀਕੇ ਨਾਲ ਜਦੋਂ ਉਹ ਸਿਹਤਮੰਦ ਸੀ, ਉਦੋਂ ਤੱਕ ਉਹਨਾਂ ਨੇ ਲੋਕਾਂ 'ਚ ਜਾ ਕੇ, ਜਦੋਂ ਵੀ ਕੋਈ ਰਾਜਨੀਤਿਕ ਮੌਕਾ ਆਇਆ, ਸਮਾਜ ਸੇਵਾ ਦਾ ਕੋਈ ਮੌਕਾ ਆਇਆ, ਹਰ ਸਮੇਂ ਲੋਕਾਂ 'ਚ ਹਾਜ਼ਰ ਰਹੇ ਨੇ। ਸਮੁੱਚੇ ਖੰਨੇ ਹਲਕੇ 'ਚੋਂ ਵਿਚਰਦੇ ਰਹੇ ਆ। ਇਹੀ ਸਾਡੇ ਪਰਿਵਾਰ ਨੂੰ ਸਿੱਖਿਆਵਾਂ ਨੇ ਜੋ ਸਾਡੇ ਬੱਚੇ ਨੇ ਅੱਜ, ਚਾਹੇ ਉਹਨਾਂ ਦੇ ਪੋਤਰੇ ਨੇ, ਸਾਰੇ ਚਾਰੋਂ ਪਰਿਵਾਰ ਨਾਲ, ਰੋਸ਼ਾ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਹੀ ਹੈ, ਕਿਉਂਕਿ ਮੇਰਾ ਆਪਣਾ ਪਰਿਵਾਰ ਹੈ। ਮੈਂ ਆਪਣੇ ਵੱਲੋਂ ਸਮੁੱਚੇ ਰੋਸ਼ਾ ਪਰਿਵਾਰ ਦਾ ਵਾਹਿਗੁਰੂ ਜੀ ਕੀ ਫਤਿਹ।
ਕਾਲ ਚਲਾਣਾ ਕਰ ਗਏ, ਉਹਨਾਂ ਦੀ ਰੂਹ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਨ ਲਈ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਸਮੂਹ ਮਾਈ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆ ਹੀ ਲੈ ਜਾਏ। ਇੱਕ ਵਿਧਾਨ ਇਸ ਸੰਸਾਰ ਦਾ, ਇੱਕ ਵਿਛੋੜਾ ਲੈਂਦਾ ਹੈ, ਲੰਮਾ ਅਰਸਾ ਉਸ ਪਰਿਵਾਰ ਵਿੱਚ ਰਹਿੰਦਾ, ਬੜਾ ਮੋਹ ਪਿਆਰ ਪੈ ਜਾਂਦਾ ਹੈ ਔਰ ਮੋਹ ਕੇ ਦੁੱਖ ਵੰਡਾਉਣ ਵਾਸਤੇ ਆਇਆ ਤੇ ਸੰਗਤੀ ਰੂਪ ਗੁਰੂ ਚਰਨਾਂ 'ਚ ਅਰਦਾਸ ਕੀਤੀ ਹੈ।
ਬੜੇ ਦੁੱਖ ਦੀ ਘੜੀ 'ਚ ਅੱਜ ਆਪਾਂ ਸਾਰਿਆਂ ਨੇ ਇਕੱਠੇ ਹੋਏ ਹਾਂ ਜੀ। ਮਾਤਾ ਰਣਜੀਤ ਕੌਰ ਜੀ, ਜੋ ਸੁਪਤਨੀ ਸਵਰਗਵਾਸੀ ਸਰਦਾਰ ਹਰਮਿੰਦਰ ਸਿੰਘ ਜੀ ਰੋਸ਼ਾ ਤੇ ਮਾਤਾ ਹਰਦੀਪ ਸਿੰਘ ਹਨੀ ਰੋਸ਼ਾ ਜੀ ਤੇ ਨਾਲ ਚਾਚੀ ਜੀ ਸੀਗੇ ਸਰਦਾਰ ਹਰਦੇਵ ਸਿੰਘ ਜੀ ਰੋਸ਼ਾ, ਸਰਦਾਰ ਹਰਬੰਸ ਸਿੰਘ ਜੀ ਰੋਸ਼ਾ ਜੀ ਦੇ। ਰੋਸ਼ਾ ਪਰਿਵਾਰ ਸਾਡੇ ਇਲਾਕੇ ਦਾ ਬਹੁਤ ਨਾਮਵਰ ਤੇ ਵੱਡਾ ਪਰਿਵਾਰ ਹੈ। ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਮੇਰਾ ਫਰਜ਼ ਬਣਦਾ ਸੀਗਾ ਬਤੌਰ ਵਿਧਾਇਕ ਖੰਨਾ ਹੋਣ ਦੇ ਨਾਤੇ ਕਿ ਮੈਂ ਉਰੇ ਆ ਕੇ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਵੀ ਭੇਟ ਕਰਕੇ ਜਾਵਾਂ, ਕਿਉਂਕਿ ਰੋਸ਼ਾ ਪਰਿਵਾਰ ਦੇ ਨਾਲ ਮੇਰਾ ਨਿੱਜੀ ਤੌਰ ਤੇ ਮੇਰੇ ਪਰਿਵਾਰ ਦਾ ਬਹੁਤ ਗਹਿਰਾ ਤੇ ਪਿਛਲੇ ਲੰਬੇ ਸਮੇਂ ਦਾ ਸੰਬੰਧ ਆ ਆਪਸ ਦੇ ਵਿੱਚ। ਤੇ ਔਰ ਵੱਡੀ ਗੱਲ ਇਹ ਹੈ, ਇਹ ਜਿਹੜਾ ਪਰਿਵਾਰ ਹੈ, ਇਹ ਨਾ ਸਿਰਫ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਵੀ ਖੰਨੇ ਦੇ ਅੰਦਰ ਇੱਕ ਵੱਡਾ ਕੱਦ ਰੱਖਦਾ। ਸੋ ਅੱਜ ਸਾਰੀਆਂ ਮੈਂ ਦੇਖਿਆ ਕਿ ਵੱਖ-ਵੱਖ ਪਾਰਟੀਆਂ ਤੋਂ ਵੀ ਲੀਡਰ ਆਏ ਨੇ, ਉਸ ਤੋਂ ਇਲਾਵਾ ਸਾਰੀਆਂ ਸਮਾਜ ਸੇਵੀ ਸੰਸਥਾ ਆਈਆਂ, ਸਾਰੀਆਂ ਧਾਰਮਿਕ ਸੰਸਥਾਵਾਂ ਆਈਆਂ ਨੇ। ਸੋ ਮੈਂ ਆਪਣੇ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਹਾਜ਼ਰੀ ਲਗਵਾਉਂਦਾ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਜੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਬਾਤੇ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ, ਖੰਨਾ ਹਲਕਾ ਦੇ ਵਿਧਾਇਕ।
ਪਰਮਾਤਮਾ ਦਾ ਭਾਣਾ ਹੈ ਕਿ ਰੋਸ਼ਾ ਪਰਿਵਾਰ ਦੇ ਜਿਹੜੇ ਮੁੱਢ ਸੀ ਮਾਤਾ ਰਣਜੀਤ ਕੌਰ ਜੀ, ਉਹ ਅੱਜ ਪਰਮਾਤਮਾ ਨੂੰ ਪਿਆਰੇ ਹੋ ਗਏ ਹੈ। ਔਰ ਅੱਜ ਅਸੀਂ ਜਿੱਥੇ ਸਮੁੱਚੇ ਤੌਰ ਤੇ ਜਥੇਬੰਦੀ ਦੇ ਤੌਰ ਤੇ ਅਰਦਾਸ ਬੇਨਤੀ ਕੀਤੀ ਹੈ, ਸਾਰੇ ਰਿਸ਼ਤੇਦਾਰ ਸਕੇ ਸੰਬੰਧੀਆਂ ਨੇ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਮਾਤਾ ਜੀ ਨੂੰ ਆਪਣੇ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਰੋਸ਼ਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਚਟਾਨ ਵਾਂਗ ਹਮੇਸ਼ਾ ਜਿਹੜਾ ਹੈਗਾ ਨਾਲ ਖੜਾ ਹੈ ਔਰ ਸਾਨੂੰ ਇਹੋ ਜਿਹੇ ਪਰਿਵਾਰਾਂ ਤੇ, ਜਿਹੜੇ ਵੱਡੇ ਸਮਾਜ ਸੇਵੀ ਪਰਿਵਾਰ ਨੇ, ਉਹਨਾਂ ਤੇ ਮਾਣ ਹੈ। ਔਰ ਇਸੇ ਕਰਕੇ ਹੀ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਉਚੇਚੇ ਤੌਰ ਤੇ ਮੈਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਔਰ ਸਮੁੱਚੀ ਸਾਡੀ ਇਲਾਕੇ ਦੀ, ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਹਾਜ਼ਰ ਹੈ।
ਬਹੁਤ ਬਹੁਤ ਧੰਨਵਾਦ ਜੀ ਬਰਾੜ ਸਾਹਿਬ ਜੀ।
ਮਾਤਾ ਰਣਜੀਤ ਕੌਰ ਜੀ ਜਿਹੜੇ ਪਿਛਲੇ ਦਿਨੀ ਸਾਡੇ ਤੋਂ ਵਿਛੜ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਬਿਰਾਜੇ ਨੇ, ਅੱਜ ਉਹਨਾਂ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਔਰ ਰੋਸ਼ਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਵੱਡੇ ਇਕੱਠ ਦੇ ਰੂਪ ਵਿੱਚ ਆਪਾਂ ਇੱਥੇ ਹਾਜ਼ਰ ਹੋਏ ਹਾਂ। ਮਾਤਾ ਜੀ ਦਾ ਇਸ ਪਰਿਵਾਰ ਦੇ ਉੱਤੇ ਐਡਾ ਵੱਡਾ ਆਸ਼ੀਰਵਾਦ ਸੀ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਇਹ ਪਰਿਵਾਰ ਸਮਾਜਿਕ ਪੱਖ, ਰਾਜਨੀਤਿਕ ਪੱਖ, ਧਾਰਮਿਕ ਪੱਖ, ਹਰ ਪੱਖ ਦੇ ਵਿੱਚ ਇਹ ਪਰਿਵਾਰ ਮੋਹਰੀ ਰਿਹਾ। ਇਹ ਉਹਨਾਂ ਦੀ ਹੀ ਘਾਲਣਾ ਸੀ, ਉਹਨਾਂ ਦੀ ਹੀ ਮਿਹਨਤ ਸੀ ਕਿ ਅੱਜ ਇਹ ਪਰਿਵਾਰ ਇੱਥੋਂ ਤੱਕ ਪਹੁੰਚਿਆ। ਸੋ ਉਹਨਾਂ ਦੇ ਜਾਣ ਨਾਲ ਮੈਂ ਸਮਝਦਾ ਜਿੱਥੇ ਸਾਨੂੰ ਸਾਰਿਆਂ ਨੂੰ ਦੁੱਖ ਹੋਇਆ, ਉੱਥੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਪੂਰੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਵੱਲੋਂ ਉਹਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ।